ਖੜੇ ਹਾਂ ਜੀ ਬਟਾਲਾ ਨਹਿਰੂ ਗੇਟ ਦੇ ਲਾਗੇ, ਆਪਾਂ ਗੱਲਬਾਤ ਵੀ ਕਰਾਂਗੇ। ਪੋਸਟ ਗ੍ਰੈਜੂਏਟ ਹਸਬੈਂਡ ਵਾਈਫ ਨੇ ਕੀਤੀ ਹੋਈ ਹੈ ਤੇ ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਸਟਾਲ ਲਗਾ ਦਿੱਤਾ ਹੈ ਪੋਸਟ ਗ੍ਰੈਜੂਏਟ ਫੂਡ ਕਾਰਟ ਵਾਲੇ। ਫੂਡ ਕਾਰਟ ਵਾਲੇ ਮਾਝੇ ਦੇ ਵਿੱਚ ਉਹਨਾਂ ਨੇ ਬਟਾਲਾ ਸ਼ਹਿਰ ਦੇ ਵਿੱਚ ਖੋਲ ਦਿੱਤਾ ਹੈ ਸਟਾਲ। ਪਹਿਲਾਂ ਗੱਡੀ ਦੇ ਵਿੱਚ ਕੰਮ ਸਟਾਰਟ ਕੀਤਾ ਸੀ ਦੋਨਾਂ ਨੇ ਤੇ ਹੁਣ ਕਿਤੇ ਨਾ ਕਿਤੇ ਸਟਾਲ ਵੱਡਾ ਹੋ ਗਿਆ। ਤਸਵੀਰਾਂ ਗੱਡੀ ਦੀਆਂ ਵੀ ਦਿਖਾ ਦਾਂਗੇ ਤੁਹਾਨੂੰ। ਪੋਸਟ ਗ੍ਰੈਜੂਏਟ ਫੂਡ ਕਾਰਟ ਵਾਲੇ। ਸੋ ਮਾਝੇ ਦੇ ਵਿੱਚ ਬਹੁਤ ਵਧੀਆ ਟੇਸਟ, ਰਾਜਮਾ, ਤਵਾ ਰੋਟੀ, ਹਰ ਇੱਕ ਜਿਹੜੀ ਸਬਜ਼ੀ ਉਹ ਮਿਲਦੀ ਏ। ਤੇ ਤਸਵੀਰਾਂ ਉਧਰ ਵੀ ਤੁਹਾਨੂੰ ਦਿਖਾ ਦਾਂਗੇ ਕਿ ਸਾਫ਼ ਸਫਾਈ ਦਾ ਵੀ ਬੜਾ ਧਿਆਨ ਰੱਖਿਆ ਜਾਂਦਾ ਹੈ। ਹਸਬੈਂਡ ਵਾਈਫ ਨੇ, ਬੜੇ ਦੋਨੇ ਪਿਆਰ ਦੇ ਨਾਲ ਕੰਮ ਕਰਦੇ ਨੇ ਤੇ ਕਿਤੇ ਨਾ ਕਿਤੇ ਕਸਟਮਰ ਵੀ ਖੁਸ਼ ਹੋ ਕੇ ਆਉਂਦੇ ਨੇ ਤੇ ਖੁਸ਼ ਹੋ ਕੇ ਜਾਂਦੇ ਨੇ। ਘਰ ਵਰਗਾ ਖਾਣਾ ਖਵਾਉਂਦੇ ਨੇ ਲੋਕਾਂ ਨੂੰ ਤੇ ਮਿਹਨਤ ਕਰਦੇ ਨੇ ਤੇ ਮਿਹਨਤ ਦਾ ਫਲ ਵੀ ਕਿਤੇ ਨਾ ਕਿਤੇ ਪਰਮਾਤਮਾ ਦਿੰਦਾ ਪਿਆ। ਗੱਲਬਾਤ ਵੀ ਕਰਾਂਗੇ, ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਦੋਨੇ ਹਸਬੈਂਡ ਵਾਈਫ ਕੰਮ ਕਰਦੇ ਨੇ ਤੇ ਬੜੇ ਪਿਆਰ ਦੇ ਨਾਲ ਕਸਟਮਰ ਵੀ ਜਿਹੜੇ ਨੇ ਖੁਸ਼ ਹੋ ਕੇ ਕਿਤੇ ਨਾ ਕਿਤੇ ਜਾਂਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਤੇ ਕਿੰਨੀ ਉਮਰ ਹੈ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਕਿਹਦੀ ਕਿਹਦੀ ਸਪੋਰਟ ਰਹੀ ਹੈ ਇਸ ਕੰਮ ਦੇ ਵਿੱਚ। ਆਪਾਂ ਗੱਲਬਾਤ ਕਰਦੇ ਹਾਂ। ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਕਿ ਸਾਫ਼ ਸਫਾਈ ਦਾ ਵੀ ਜਿਹੜਾ ਹੈ ਬੜਾ ਧਿਆਨ ਰੱਖਿਆ ਜਾਂਦਾ ਹੈ ਤੇ ਨਾਲ ਦੀ ਨਾਲ ਘਰ ਵਰਗਾ ਜਿਹੜਾ ਖਾਣਾ ਹੈ ਉਹ ਵੀ ਇੱਥੇ ਮਿਲਦਾ ਹੈ ਘੱਟ ਰੇਟ ਤੇ। ਆਪਾਂ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਤੇ ਪੋਸਟ ਗ੍ਰੈਜੂਏਟ ਹੀ ਨਾਮ ਕਿਉਂ ਰੱਖਿਆ ਗਿਆ। ਗੱਲਬਾਤ ਕਰਦੇ ਹਾਂ। ਗੱਲਬਾਤ ਕਰਦੇ ਹਾਂ ਹਸਬੈਂਡ ਵਾਈਫ ਦੇ ਨਾਲ। ਸਮਾਈਲ ਵੀ ਬੜੀ ਹੁੰਦੀ ਹੈ ਤੇ ਸਾਫ਼ ਸਫਾਈ ਦਾ ਵੀ ਬੜਾ ਧਿਆਨ ਰੱਖਿਆ ਜਾਂਦਾ ਹੈ। ਗੱਲਬਾਤ ਕਰਾਂਗੇ ਕੀ ਨਾਮ ਹੈ, ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਜੈਪ੍ਰੀਤ ਕੌਰ ਹੈ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਵਿੱਚ ਮੇਰੇ mother in law, father in law, ਮੇਰੇ ਤਿੰਨ ਦੇਵਰ ਨੇ ਔਰ ਚਾਚਾ ਚਾਚੀ, ਅਸੀਂ ਸਾਰੇ ਇਕੱਠੇ ਰਹਿੰਦੇ ਹਾਂ।
ਸੋ ਕਿੱਦਾਂ ਮਨ ਦੇ ਵਿੱਚ ਆਇਆ ਹੈ ਕਿ ਇੱਥੇ ਬਟਾਲਾ ਦੇ ਵਿੱਚ ਇਹ ਸਟਾਲ ਖੋਲ੍ਹਣਾ ਹੈ? ਪਹਿਲਾਂ ਇਹ ਕਿੱਥੋਂ ਸ਼ੁਰੂਆਤ ਕੀਤੀ ਸੀ ਤੇ ਹੁਣ ਕਿੰਨੀ ਕੁ ਪ੍ਰਮਾਤਮਾ ਦੀ ਕਿਰਪਾ ਹੋਈ ਤੇ ਕਿੰਨੀ ਕੁ ਸਪੋਰਟ?
ਇਹ ਅਸੀਂ ਵੀਡੀਓਜ਼ ਵਗੈਰਾ ਔਰ ਚੰਡੀਗੜ੍ਹ ਵੀ ਅਸੀਂ ਗਏ ਸੀ, ਉੱਥੇ ਇਹ ਚੀਜ਼ ਦੇਖੀ ਸੀ ਔਰ ਸੀਗਾ ਕਿ ਸਾਡੇ ਬਟਾਲੇ ਵਿੱਚ ਕੋਈ ਇੱਦਾਂ ਦਾ ਹੈ ਨਹੀਂ ਹੈ ਫੂਡ ਕਾਰਟ, ਤੇ ਅਸੀਂ ਕਿਹਾ ਕਿ ਚਲੋ ਅਸੀਂ ਫਸਟ ਬਣਦੇ ਹਾਂ, ਸਾਨੂੰ ਦੇਖ ਕੇ ਹੋਰ ਲੋਕੀ ਵੀ ਆਉਣਗੇ। ਔਰ ਅਸੀਂ ਸ਼ੁਰੂਆਤ ਕੀਤੀ ਸੀ, ਗੱਡੀ ਲੈ ਕੇ ਆਏ ਸੀ ਔਰ ਇੱਕ ਉਹ ਟੇਬਲ ਲੈ ਕੇ ਆਏ ਸੀ ਔਰ ਅਸੀਂ ਸਿਰਫ 1 ਕਿਲੋ ਕਿਲੋ ਦੀ ਸਬਜ਼ੀਆਂ ਨਾਲ ਸਟਾਰਟ ਕੀਤੀ ਸੀ ਔਰ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਬਹੁਤ ਵਧੀਆ ਮੁਕਾਮ ਤੇ ਆ।
ਸੋ ਪੋਸਟ ਗ੍ਰੈਜੂਏਟ, ਦੋਨਾਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ?
ਹਾਂਜੀ, ਅਸੀਂ ਦੋਨਾਂ ਨੇ ਪੋਸਟ ਗ੍ਰੈਜੂਏਟ ਕੀਤੀ ਹੋਈ ਹੈ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਪਹਿਲਾਂ ਟੀਚਿੰਗ ਕਰਦੀ ਸੀ, ਫਿਰ ਮੈਨੂੰ ਹੈਲਥ ਇਸ਼ੂ ਕਰਕੇ ਮੈਂ ਆਪਣੀ ਜੌਬ ਛੱਡ ਦਿੱਤੀ ਸੀ।
ਜੀ, ਤੇ ਹੁਣ ਫਿਰ ਇੱਧਰ ਹੀ ਕਾਰੋਬਾਰ ਕਰਨ ਲੱਗ ਪਏ ਹੋ ਤੇ ਪਰਿਵਾਰ ਦੀ ਕਿੰਨੀ ਕੁ ਸਪੋਰਟ ਹੈ? ਤੇ ਰਿਸ਼ਤੇਦਾਰ, ਭੈਣ ਭਰਾ ਫਿਰ ਬੱਲੇ ਬੱਲੇ ਕਰਦੇ ਹੋਣੇ ਕਿ ਧੀ ਅੱਜ ਤਰੱਕੀ ਕਰਨ ਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਰਿਵਾਰ ਦੀ ਬਹੁਤ ਜ਼ਿਆਦਾ ਸਪੋਰਟ ਹੈ ਔਰ ਉਹਨਾਂ ਨੇ ਪਹਿਲੇ ਦਿਨ ਜਦੋਂ ਅਸੀਂ ਗੱਲ ਕੀਤੀ ਸੀਗੀ ਕਿ ਅਸੀਂ ਇੱਦਾਂ ਕੁਝ ਕਰਨਾ ਆ, ਤੇ ਉਹਨਾਂ ਨੇ ਕਿਹਾ ਸੀਗਾ ਕਿ ਹੱਲਾਸ਼ੇਰੀ ਦਿੱਤੀ ਸੀ ਉਹਨਾਂ ਨੇ ਕਿ ਹਾਂ ਚਲੋ ਅਸੀਂ ਤੁਹਾਡੇ ਨਾਲ ਆ। ਤੇ ਔਰ ਅੱਜ ਵੀ ਸਾਰਾ ਪਰਿਵਾਰ, ਇੱਥੋਂ ਤੱਕ ਕਿ ਦੋਸਤ, ਕੋਈ ਇੱਦਾਂ ਦਾ ਸਾਡੀ ਜ਼ਿੰਦਗੀ ਵਿੱਚ ਇਨਸਾਨ ਹੀ ਨਹੀਂ ਹੈ ਕਿ ਜਿਹਨੇ ਸਾਨੂੰ ਡੀਮੋਟੀਵੇਟ ਕੀਤਾ ਹੈ। ਹਰ ਇੱਕ ਨੂੰ ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਸੀ, ਸਾਰਿਆਂ ਨੇ ਕਿਹਾ ਸੀ ਬਹੁਤ ਵਧੀਆ ਸਟਾਰਟ ਕਰਨ ਲੱਗੇ ਜੋ ਕਰਨ ਲੱਗੇ।
ਸੋ ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਪਿਆਰ ਬੜਾ ਹੈ ਦੋਨਾਂ ਦਾ, ਹਸਬੰਡ ਵਾਈਫ ਦਾ। ਜੇ ਤੁਹਾਡਾ ਇੱਥੇ ਪਿਆਰ ਤੇ ਘਰ ਵਿੱਚ ਵੀ ਬੜਾ ਪਿਆਰ ਹੋਏਗਾ। ਸਮਾਈਲ ਦੋਨਾਂ ਦੇ ਚਿਹਰਿਆਂ ਤੇ ਹੁੰਦੀ ਏ। ਆਪਣਾ ਕਾਰੋਬਾਰ ਹੈ, ਥੋੜਾ ਹੋਵੇ ਜ਼ਿਆਦਾ ਹੋਵੇ, ਪਰ ਆਪਣਾ ਕਾਰੋਬਾਰ ਹੈ। ਸਮਾਈਲ ਦੇ ਨਾਲ ਰਹਿੰਦੇ ਤੇ ਜੇ ਕਸਟਮਰ ਦੀ ਗੱਲ ਕਰ ਲਓ, ਕਸਟਮਰ ਵੀ ਖੁਸ਼ ਹੋ ਕੇ ਜਾਂਦੇ, ਕੀ ਕਹਿਣਾ?
ਕਸਟਮਰ ਬਹੁਤ ਸੈਟੀਸਫਾਈਡ ਨੇ। ਹਰ ਇੱਕ ਪਰਸਨ ਖੁਸ਼ ਹੁੰਦਾ ਹੈ ਕਿ ਸਾਨੂੰ ਘਰ ਦਾ ਖਾਣਾ ਖਾਣ ਨੂੰ ਮਿਲਿਆ ਆ। ਔਰ ਜੇ ਪਹਿਲੀ ਵਾਰੀ ਜਿਹਨੇ ਟੇਸਟ ਕੀਤਾ ਆ ਤੇ ਉਹ ਅੱਜ ਵੀ ਸਾਡੇ ਨਾਲ ਹੈ। ਔਰ ਅਗਰ ਕੋਈ ਨਵਾਂ ਆਉਂਦਾ ਆ ਤੇ ਉਹ ਹਰ ਇੱਕ ਬੰਦਾ ਕਹਿੰਦਾ ਹੈ ਕਿ ਅਗਰ ਸਾਨੂੰ ਇੰਨਾ ਵਧੀਆ ਖਾਣਾ ਇੰਨੇ ਸਸਤੇ ਰੇਟ ਵਿੱਚ ਮਿਲਦਾ ਪਿਆ ਤੇ ਅਸੀਂ ਕੁਝ ਹੋਰ ਕਿਉਂ ਖਾਈਏ। ਇਸ ਕਰਕੇ ਕਸਟਮਰਾਂ ਦਾ ਬਹੁਤ ਜ਼ਿਆਦਾ ਸਪੋਰਟ ਹੈ। ਔਰ ਸਾਡੇ ਪਿਆਰ ਦੀ ਦੇਖੋ, ਹਰ ਰਿਲੇਸ਼ਨ ਵਿੱਚ ਨਾ, ਚਾਹੇ ਉਹ ਕੋਈ ਵੀ ਰਿਲੇਸ਼ਨ ਹੋਏ, ਤੇ ਉਤਾਰ ਚੜਾਵ ਆਉਂਦੇ ਨੇ, ਪਰ ਸਾਨੂੰ ਬੜੀ ਸਮਝਦਾਰੀ ਨਾਲ ਉਹ ਚੀਜ਼ ਨੂੰ ਹੱਸ ਕੇ ਡੀਲ ਕਰਕੇ ਜਾਂ ਸੋਚ ਸਮਝ ਕੇ ਡੀਲ ਕਰਕੇ ਇਕੱਠੇ ਚੱਲਣਾ ਚਾਹੀਦਾ ਹੈ, ਕਿਉਂਕਿ ਵਿਦਆਊਟ ਲਾਈਫ ਪਾਰਟਨਰ ਤੇ ਮੈਨੂੰ ਨਹੀਂ ਲੱਗਦਾ ਕਿ ਜ਼ਿੰਦਗੀ ਵਿੱਚ ਕੁਝ ਹੈਗਾ ਹੈ।
ਸੋ ਤੁਸੀਂ ਪਹਿਲਾਂ ਕਿਹਾ ਸੀਗਾ ਕਿ ਕਿਲੋ ਅੱਧਾ ਕਿਲੋ ਤੋਂ ਸਬਜ਼ੀ ਤੋਂ ਸਟਾਰਟ ਕੀਤਾ ਸੀ ਤੇ ਅੱਜ ਫਿਰ ਪ੍ਰਮਾਤਮਾ ਦੀ ਕਿਰਪਾ ਹੋ ਗਈ, ਕਿੰਨੇ ਤੇ ਕਿਤੇ ਕਿੰਨਾ ਕੁ ਕੰਮ ਵਧ ਗਿਆ, ਹੁਣ ਕਿੰਨੀ ਕੁ ਕਿਰਪਾ ਹੋ ਗਈ ਪ੍ਰਮਾਤਮਾ ਦੀ?
ਹਾਂਜੀ, ਹੁਣ 15-15 ਕਿਲੋ ਅਸੀਂ ਬਣਾ ਰਹੇ ਹਾਂ, ਜੋ ਵੀ ਬਣਾ ਰਹੇ ਹਾਂ ਮੀਨਸ ਖੁੱਲਾ ਬਣ ਰਿਹਾ ਹੈ ਸਾਡਾ। ਔਰ ਅਸੀਂ ਫਸਟ ਡੇ 60 ਫੁਲਕੇ ਸੀਗੇ ਸਾਡੇ ਕੋਲ ਔਰ ਅੱਜ ਅਸੀਂ 300 400 ਫੁਲਕਿਆਂ ਤੱਕ ਪਹੁੰਚ ਚੁੱਕੇ ਹਾਂ।
ਸੋ ਜਿਹੜਾ ਟੇਸਟ ਕਹਿੰਦੇ ਘਰ ਵਰਗਾ ਹੈ।
ਹਾਂਜੀ, ਟੇਸਟ ਬਿਲਕੁਲ ਹੀ ਘਰ ਵਰਗਾ ਆ। ਕੁਝ ਵੀ ਅਸੀਂ ਮਿਲਾਵਟੀ ਨਹੀਂ ਹੈਗਾ। ਅਸੀਂ ਵਧੀਆ ਜਗ੍ਹਾ ਤੋਂ ਆਪਣਾ ਰਾਸ਼ਨ ਲੈ ਕੇ ਆਉਂਦੇ ਹਾਂ। ਪਲੱਸ ਅਸੀਂ ਤੇਲ ਵਿੱਚ ਤੜਕਾ ਲਗਾਉਂਦੇ, ਸਰ੍ਹੋਂ ਦੇ ਤੇਲ ਵਿੱਚ ਲਗਾਉਂਦੇ ਤੜਕਾ, ਸੇਂਧਾ ਨਮਕ ਯੂਜ਼ ਕਰਦੇ ਹਾਂ, ਚੌਲਾਂ ਦੀ ਅਸੀਂ ਪਿੱਚ ਕੱਢ ਦਿੰਦੇ ਹਾਂ ਤਾਂ ਕਿ ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਕੁਝ ਹੋਏ ਨਾ। ਔਰ ਸਾਡੇ ਮਸਾਲੇ ਵੀ ਬਹੁਤ ਲਾਈਟ ਹੁੰਦੇ ਆ, ਕੁਝ ਐਕਸਟਰਾ ਨਹੀਂ ਪਾਉਂਦੇ। ਹਰੀ ਮਿਰਚ ਯੂਜ਼ ਕਰਦੇ, ਲਾਲ ਮਿਰਚ ਨਹੀਂ ਅਸੀਂ ਯੂਜ਼।
ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਦਰਸ਼ਕ ਦੇਖਦੇ ਪਏ ਨੇ ਤੇ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਜਿਹੜੇ ਘਰ ਬਹਿ ਕੇ ਕੰਮ ਕਰਨਾ ਚਾਹੁੰਦੇ ਨੇ?
ਹਾਂਜੀ, ਮੈਂ ਜਿਹੜੇ ਦਰਸ਼ਕ ਦੇਖ ਰਹੇ ਨੇ, ਮੈਂ ਕਹਾਂਗੀ ਕਿ ਤੁਸੀਂ ਪਲੀਜ਼ ਆਪਣਾ ਜੋ ਵੀ ਤੁਹਾਡੇ ਵਿੱਚ ਹੁਨਰ ਆ, ਉਹ ਤੁਸੀਂ ਘਰੋਂ ਬਾਹਰ ਨਿਕਲੋ ਜਾਂ ਘਰ ਵਿੱਚ ਹੀ ਤੁਸੀਂ ਆਪਣਾ ਬਿਜ਼ਨਸ ਕੁਝ ਸਟਾਰਟ ਕਰ ਸਕਦੇ ਹੋ। ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਹਰ ਇੱਕ ਕੋਲ ਸਮਾਰਟਫੋਨ ਆ, ਹਰ ਇੱਕ ਪਰਸਨ ਸਮਾਰਟਫੋਨ ਯੂਜ਼ ਕਰਦਾ ਪਿਆ ਆ ਤੇ ਤੁਸੀਂ ਕੁਛ ਨਾ ਕੁਛ ਇੰਸਟਾਗ੍ਰਾਮ, YouTube, ਬਹੁਤ ਸੋਸ਼ਲ ਮੀਡੀਆ ਤੇ ਇੰਨਾ ਵਾਇਰਲ ਹੋ ਚੁੱਕਿਆ ਆ, ਤੁਸੀਂ ਕੁਛ ਵੀ ਕਰ ਸਕਦੇ ਹੋ। ਤੇ ਹੱਥ ਤੇ ਹੱਥ ਧਰ ਕੇ ਨਾ ਬੈਠੋ, ਕੁਛ ਨਾ ਕੁਛ ਆਪਣੀ ਜ਼ਿੰਦਗੀ ਵਿੱਚ ਕਰੋ।
ਲੋਕੇਸ਼ਨ ਕੀ ਹੈ?
ਲੋਕੇਸ਼ਨ ਹੈਗੀ ਹੈ ਨਹਿਰੂ ਗੇਟ ਤੇ ATM ਦੇ ਬਿਲਕੁਲ ਲਾਗੇ ਹੈ, ਨਹਿਰੂ ਗੇਟ ਮੇਨ ਚੌਂਕ ਹੈ ਜਿਹੜਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਕੰਮ ਕਰਨਾ ਹੈ ਤੇ ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ। ਜੇ ਕੰਮ ਕਰਨਾ ਹੈ, ਤੁਸੀਂ ਬਾਹਰ ਜਾ ਕੇ ਕੰਮ ਕਰ ਸਕਦੇ ਹੋ। ਜਜ਼ਬਾ ਹੋਣਾ ਚਾਹੀਦਾ ਕੰਮ ਕਰਨ ਦਾ ਮਨ ਦੇ ਵਿੱਚ। ਹਸਬੈਂਡ ਵਾਈਫ ਨੇ, ਦੋਨੇ ਪਿਆਰ ਦੇ ਨਾਲ ਕੰਮ ਕਰਦੇ ਨੇ। ਕਿਲੋ ਤੋਂ ਕੰਮ ਸਟਾਰਟ ਕੀਤਾ ਸੀਗਾ, ਅੱਜ 15-15 ਕਿਲੋ ਜਿਹੜੇ ਨੇ ਸਬਜ਼ੀ ਬਣਾਉਂਦੇ ਪਏ ਨੇ। ਦੋਨੇ ਪਿਆਰ ਦੇ ਨਾਲ ਕੰਮ ਚਲਾਉਂਦੇ ਪਏ ਨੇ ਤੇ ਲੋਕ ਜਿਹੜੇ ਨੇ ਪਿਆਰ ਦਿੰਦੇ ਪਏ ਨੇ ਤੇ ਭੈਣ ਭਰਾਵਾਂ ਨੇ ਵੀ ਪੂਰੀ ਸਪੋਰਟ ਕੀਤੀ ਆ। ਆਪਾਂ ਗੱਲਬਾਤ ਕਰਾਂਗੇ ਭਾਜੀ ਦੇ ਨਾਲ ਵੀ, ਨਾਮ ਬੜਾ ਪਿਆਰਾ ਹੈ, ਪੋਸਟ ਗ੍ਰੈਜੂਏਟ ਉਹਨਾਂ ਨੇ ਸਟਾਲ ਖੋਲਿਆ ਹੋਇਆ ਹੈ। ਗੱਲਬਾਤ ਕਰਦੇ ਕੀ ਉਹਨਾਂ ਦਾ ਕਹਿਣਾ ਹੈ। ਦੋਨਾਂ ਦੇ ਚਿਹਰਿਆਂ ਤੇ ਮੁਸਕਰਾਹਟ ਰਹਿੰਦੀ ਏ, ਹਰ ਦਮ ਹੱਸਦੇ ਰਹਿੰਦੇ ਨੇ ਤੇ ਕਸਟਮਰ ਵੀ ਕਿਤੇ ਨਾ ਕਿਤੇ ਖੁਸ਼ ਹੋ ਕੇ ਜਾਂਦਾ। ਗੱਲਬਾਤ ਕਰਦੇ ਆ। ਨਮਸਕਾਰ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਭਾਜੀ ਜਿੰਮੀ ਮਲਹੋਤਰਾ।
ਮਲਹੋਤਰਾ ਸਾਹਿਬ, ਕਿੱਦਾਂ ਲੱਗਦਾ ਹੈ ਕਿ ਛੋਟੇ ਜਿਹੇ ਕੰਮ ਤੋਂ ਸਟਾਰਟ ਕੀਤੀ ਤੇ ਅੱਜ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਭੈਣ ਭਰਾਵਾਂ ਦੀ, ਲੋਕਾਂ ਦਾ ਪਿਆਰ ਮਿਲਿਆ?
ਬਹੁਤ ਦੇਖੋ ਮਨ ਨੂੰ ਖੁਸ਼ੀ ਹੁੰਦੀ ਹੈ। ਕਹਿੰਦੇ ਜੇ ਤੁਸੀਂ ਮਿਹਨਤ ਕਰਦੇ ਨਾ, ਰੱਬ ਹਰ ਵੇਲੇ ਤੁਹਾਡੇ ਨਾਲ ਰਹਿੰਦਾ ਹੈ ਤੇ ਉਹ ਕੰਮ ਨੂੰ ਅੱਗੇ ਹੀ ਵਧਾਉਂਦਾ ਹੈ। ਜੇ ਸੱਚੀ ਲਗਨ ਦੇ ਨਾਲ ਕੰਮ ਜਿਹੜਾ ਵੀ ਕੀਤਾ ਜਾਂਦਾ, ਉਹਨੂੰ ਜ਼ਰੂਰ ਫਲ ਮਿਲਦਾ ਹੈ।
ਤੁਸੀਂ ਕੀ ਕਰਦੇ ਜੀ?
ਮੈਂ ਭਾਜੀ ਜੋਬ ਕਰਦਾ।
ਜੀ, ਕਿੰਨਾ ਕੁ ਪਿਆਰ ਫਿਰ ਦੋਨਾਂ ਦਾ, ਪਰਿਵਾਰ ਦੇ ਵਿੱਚ ਵੀ ਬੜਾ ਪਿਆਰ ਹੈ ਤੇ ਇੱਥੇ ਮੈਂ ਕਹਿੰਦਾ ਖੁਸ਼ ਹੀ ਰਹਿੰਦੇ ਤੁਸੀਂ।
ਸਾਡਾ ਸਾਰੇ ਪਰਿਵਾਰ ਦਾ ਸਾਡਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੈ, ਮਤਲਬ ਕਿ ਬੜੀ ਵਧੀਆ ਲਾਈਫ ਸਾਡੀ ਜਾ ਰਹੀ ਹੈ ਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ, ਲੋਕੇਸ਼ਨ ਕੀ ਹੈ?
ਲੋਕੇਸ਼ਨ ਸਾਡੀ ਨਹਿਰੂ ਗੇਟ ਹੈ, ਮੇਨ ਚੌਂਕ, ਆਪੋਜ਼ਿਟ ਕੇਸ਼ਵ ਢਾਬਾ, ਵੈਸ਼ਨੋ ਢਾਬਾ ਦੇ ਬਿਲਕੁਲ ਸਾਹਮਣੇ ਆ। ਤੇ ਲੋਕ ਉਹਨਾਂ ਸਾਰਿਆਂ ਵਾਸਤੇ ਮੈਸੇਜ ਇਹ ਆ ਕਿ ਸਾਡਾ ਜਿਹੜਾ ਪੋਸਟ ਗ੍ਰੈਜੂਏਟ ਨਾਮ ਰੱਖਣ ਦਾ ਮੋਟਿਵ ਇਹ ਆ ਕਿ ਪੜ੍ਹੇ ਲਿਖੇ ਹੋਣਾ ਕੋਈ ਵੀ ਇਹ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਆ। ਜੇ ਤੁਸੀਂ ਪੜ੍ਹੇ ਲਿਖੇ ਵੀ ਹੋ, ਕੰਮ ਦੀ ਸ਼ਰਮ ਨਾ ਕਰੋ, ਘਰ ਨਾ ਬੈਠੋ, ਕੰਮ ਕਰੋ। ਜਿਸ ਤਰ੍ਹਾਂ ਅੱਜ ਸਮਾਜ ਬਹੁਤ ਹੀ ਬੁਰੀਆਂ ਆਦਤਾਂ ਵੱਲ ਜਾ ਰਿਹਾ, ਨਸ਼ਾ ਬਹੁਤ ਜ਼ਿਆਦਾ ਹੋ ਰਿਹਾ ਵਾ, ਕਿਉਂਕਿ ਉਹ ਇਨਸਾਨ ਨਸ਼ੇ ਵੱਲ ਜਾ ਰਹੇ ਜਿਹੜੇ ਬਿਲਕੁਲ ਵਿਹਲੇ ਰਹਿੰਦੇ ਨੇ। ਜੇ ਤੁਸੀਂ ਕੰਮ ਕਰੋਗੇ, ਤੁਹਾਡਾ ਧਿਆਨ ਵੀ ਚੰਗੇ ਪਾਸੇ ਜਾਏਗਾ। ਜੇ ਤੁਸੀਂ ਚੰਗੀ ਸਿਹਤ, ਚੰਗਾ ਤੁਸੀਂ ਸੋਚੋਗੇ, ਉਸ ਤਰ੍ਹਾਂ ਚੰਗੇ ਸਮਾਜ ਦੀ ਸਿਰਜਣਾ ਹੋਏਗੀ, ਚੰਗੇ ਦੇਸ਼, ਚੰਗੇ ਪਰਿਵਾਰ ਦੀ ਸਿਰਜਣਾ ਹੋਏਗੀ।
ਸੋ ਗੱਲਬਾਤ ਕੀਤੀ ਹੈ ਜੀ, ਪੋਸਟ ਗ੍ਰੈਜੂਏਟ ਬਟਾਲੇ ਦੇ ਵਿੱਚ ਸਟਾਲ ਖੋਲਿਆ ਹੈ ਦੋਨਾਂ ਹਸਬੈਂਡ ਵਾਈਫ ਨੇ। ਬੜਾ ਪਿਆਰ ਹੈ ਜੀ, ਪਿਆਰ ਦੇ ਨਾਲ 1 ਕਿਲੋ ਸਬਜ਼ੀ ਤੋਂ ਸਟਾਰਟ ਕੀਤਾ ਸੀਗਾ ਗੱਡੀ ਦੇ ਵਿੱਚ, ਤਾਂ ਹੁਣ ਵੱਡਾ ਸਟਾਲ ਲੱਗ ਗਿਆ। ਪਰਮਾਤਮਾ ਦੀ ਕਿਤੇ ਨਾ ਕਿਤੇ ਕਿਰਪਾ ਹੋਈ ਹੈ। ਸੋ ਸਾਡੇ ਵੱਲੋਂ ਵੀ ਇਹਨਾਂ ਨੂੰ ਸਲੂਟ ਆ ਜੀ ਦੋਨਾਂ ਨੂੰ, ਜਿਹੜਾ ਆਪਣਾ ਕਾਰੋਬਾਰ ਖੋਲਿਆ ਤੇ ਕਿਤੇ ਨਾ ਕਿਤੇ ਪਰਿਵਾਰ ਆਪਣਾ ਚਲਾ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।